ਮੁੱਖ ਮੰਤਰੀ ਭਗਵੰਤ ਮਾਨ ਦੀ ਲੁਧਿਆਣਾ 'ਚ ਗਣਤੰਤਰਤਾ ਦਿਵਸ ਮੌਕੇ ਆਮਦ ਤੋਂ ਪਹਿਲਾਂ ਖੁਫੀਆ ਏਜੰਸੀਆਂ ਦੇ ਅਲਰਟ ਨੂੰ ਲੈ ਕੇ ਲੁਧਿਆਣਾ ਪੁਲਿਸ ਨੇ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ। ਇਸੇ ਦੇ ਚੱਲਦਿਆਂ ਬੱਸ ਸਟੈਂਡ ਤੇ ਐਸਪੀ ਜਸਰੂਪ ਕੌਰ ਬਾਠ ਦੀ ਅਗਵਾਈ ਹੇਠ ਚੈਕਿੰਗ ਕੀਤੀ ਗਈ। ਇਸ ਦੌਰਾਨ ਸ਼ੱਕੀ ਵਾਹਨਾਂ ਸਮੇਤ ਵਿਅਕਤੀਆਂ ਨੂੰ ਵੀ ਚੈੱਕ ਕੀਤਾ ਗਿਆ। ਇਸ ਮੌਕੇ ਜਸਰੂਪ ਕੌਰ ਬਾਠ ਨੇ ਕਿਹਾ ਕਿ ਜਿੱਥੇ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਪਹਿਲਾਂ ਵੀ ਰੂਟੀਨ ਦੇ ਵਿੱਚ ਵੀ ਚੈਕਿੰਗ ਕੀਤੀ ਜਾਂਦੀ ਰਹੀ ਹੈ। ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਜੀ ਬਿਲਕੁਲ ਜੀ, ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਡੇ ਲਈ ਇੰਪੋਰਟੈਂਟ ਤੇ ਸੈਂਸਿਟਿਵ ਡੇ ਹੈ। ਅਸੀਂ ਸਾਰੇ ਪਬਲਿਕ ਏਰੀਆਜ਼ ਵਿੱਚ, ਮਾਲਸ ਹੋ ਗਏ, ਮਾਰਕੀਟ ਏਰੀਆਜ਼ ਹੋ ਗਏ, ਪਬਲਿਕ ਏਰੀਆ ਜਿਵੇਂ ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਇੱਥੇ ਦੀ ਲੋਕਾਂ ਦੇ ਸਮਾਨ ਦੀ ਸਾਰੀ ਸਵੀਪਿੰਗ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਜੀ ਮੈਮ, ਖੁਫੀਆ ਅਲਰਟ ਵੀ ਹੈਗਾ, ਕਿਉਂਕਿ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਜਿਹੜਾ ਖੁਫੀਆ ਅਲਰਟ ਵੀ ਕਿਹਾ ਜਾ ਸਕਦਾ।
ਸੀਐਮ ਸਰ ਜੀ ਇੱਥੇ ਪਤਾ ਹੀ ਹੈ ਕਿ ਛੱਬੀ ਜਨਵਰੀ ਤੇ ਸੀਐਮ ਸਰ ਇੱਥੇ ਆ ਰਹੇ ਹੈ, ਤਾਂ ਕਰਕੇ ਅਸੀਂ ਸਿਕਿਉਰਿਟੀ ਨੂੰ ਅਪਸਕੇਲ ਕਰਤਾ, ਅਪਗ੍ਰੇਡ ਕਰਤਾ ਹੈ ਕਿ ਇੱਥੇ ਵੈਸੇ ਵੀ ਛੱਬੀ ਜਨਵਰੀ ਨੂੰ ਲੈ ਕੇ ਕੋਈ ਇਨਸੀਡੈਂਟ ਨਾ ਹੋਵੇ, ਸੁੱਖ ਸ਼ਾਂਤੀ ਨਾਲ ਇਹ ਦਿਨ ਨਿਕਲੇ ਜੀ।
ਨਾਕਾਬੰਦੀ ਵੀ ਕੀਤੀ ਜਾ ਰਹੀ ਜੀ ਲੁਧਿਆਣੇ ਵਿੱਚ।
ਬਿਲਕੁਲ ਜੀ, ਜਗ੍ਹਾ ਜਗ੍ਹਾ ਨਾਕਾਬੰਦਾ ਕੀ ਨਾਕਾਬੰਦੀ ਕੀਤੀ ਜਾ ਰਹੀ ਹੈ, ਵਹੀਕਲਸ ਦੀ, ਲੋਕਾਂ ਦੀ ਚੈਕਿੰਗ ਹੋਏਗੀ, ਕਿੱਥੋਂ ਆ ਜਾ ਰਹੇ ਹੈ, ਜਿਹੜੇ ਸਾਡੇ ਹੈ ਕੋਈ ਸ਼ੱਕੀ ਮਾੜੇ ਅਨਸਰ, ਉਹਨਾਂ ਤੇ ਸਪੈਸ਼ਲੀ ਨਜ਼ਰ ਰੱਖੀ ਜਾਏਗੀ।
ਲੋਕਾਂ ਨੂੰ ਕੀ ਸੰਦੇਸ਼?
ਲੋਕਾਂ ਨੂੰ ਸਾਡਾ ਇਹੀ ਸੰਦੇਸ਼ ਹੈ ਜੀ ਕਿ ਪਹਿਲਾਂ ਤਾਂ ਛੱਬੀ ਜਨਵਰੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡਾ ਇਹ ਸੁੱਖ ਸ਼ਾਂਤੀ ਨਾਲ ਗੁਜ਼ਰੇ, ਜਿਹੜੇ ਚੰਗੇ ਲੋਕ ਹੈ ਉਹਨਾਂ ਲਈ ਸੇਫਟੀ ਬਰਕਰਾਰ ਰਹੇ ਤੇ ਜਿਹੜੇ ਮਾੜੇ ਅਨਸਰ ਹੈ ਸਾਡੇ ਤੋਂ ਡਰਨ ਜੀ।
ਮੈਮ, ਇਹ ਵੀ ਕਿਹਾ ਜਾ ਰਿਹਾ ਖੁਫੀਆ ਇਨਪੁਟਸ ਹੈਗੀਆਂ ਨੇ, ਉਸ ਨੂੰ ਲੈ ਕੇ ਪੁਲਿਸ ਸਤਰਕ ਹੈਗੀ ਹੈ। ਕਿਤੇ ਨਾ ਕਿਤੇ ਕੱਲ ਜਿਹੜਾ ਡੀਸੀਪੀ ਸਾਹਿਬ, ਜੁਆਇੰਟ ਕਮਿਸ਼ਨਰ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਪੁਲਿਸ ਜਿਹੜੀ ਵੱਖ-ਵੱਖ ਜਗ੍ਹਾ ਤੇ ਚੈਕਿੰਗ ਅਭਿਆਨ ਚਲਾਏਗੀ, ਤਾਂ ਇਸੇ ਨੂੰ ਲੈ ਕੇ ਜਿਹੜੇ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਰੈਗੂਲਰ ਸਾਡਾ ਛੱਬੀ ਜਨਵਰੀ ਸਾਰੇ ਜਿਹੜੀ ਪਬਲਿਕ ਹੌਲੀਡੇਜ਼ ਹੁੰਦੀਆਂ ਉਹਦੇ ਸਾਡੇ ਐਸਓਪੀ ਹੁੰਦੇ ਆ ਜੀ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦੇ ਆ, ਇਸ ਤੇ ਸਿਕਿਉਰਿਟੀ ਅਪਗ੍ਰੇਡ ਕਰ ਹੀ ਦਿੱਤੀ ਜਾਂਦੀ ਹੈ ਜੀ। ਉਸੇ ਲੜੀ ਵਿੱਚ ਆ ਸਿਕਿਉਰਿਟੀ ਚੈਕਿੰਗ ਹੋ ਰਹੀ ਹੈ ਵੱਖ-ਵੱਖ ਜਗ੍ਹਾ ਤੇ।
ਮੈਮ, ਕੋਈ ਚੈਕਿੰਗ ਦੌਰਾਨ ਹੁਣ ਕੁਝ ਮਿਲਿਆ ਜਾਂ ਕੁਝ ਨਹੀਂ ਮਿਲਿਆ?
ਜਿਹੜੇ ਸ਼ੱਕੀ ਬੰਦੇ ਆ ਉਹਨਾਂ ਨੂੰ ਜੀ ਅਸੀਂ ਵੈਰੀਫਾਈ ਕਰਾਂਗੇ, ਕੋਈ ਸਮਾਨ ਮਿਲਿਆ ਤਾਂ ਉਹਨੂੰ ਪਾਸੇ ਰੱਖ ਕੇ ਬੰਬ ਸਕੁਆਡ ਹੈ ਜਿਵੇਂ ਵੀ ਆ ਉਹਦੇ ਥਰੂ ਚੈਕਿੰਗ ਕਰਾਵਾਂਗੇ ਤੇ ਜੇ ਵਹੀਕਲਸ ਵਗੈਰਾ ਕੋਈ ਮਿਲੇ ਉਹਨਾਂ ਨੂੰ ਵੈਰੀਫਾਈ ਕਰਾਵਾਂਗੇ।